ਇੱਦਾਂ ਚਾਂਗਰਾਂ ਮਾਰਨ ਲੱਗ ਪਏ ਤੇ ਸਾਡਾ ਦੋਹਤੇ ਨੇ ਕਿਹਾ ਵੀ ਚਾਂਗਰਾਂ ਨਹੀਂ ਮਾਰਨੀਆਂ, ਤੁਸੀਂ ਉੱਦਾਂ ਗੁੱਡੀਆਂ ਵਧਾਓ। ਉਹਨੇ ਫੜ ਕੇ ਤੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ। ਫਿਰ ਇਹਨਾਂ ਮਗਰੇ ਉਸੇ ਵੇਲੇ ਰੋੜੇ ਮਾਰਨੇ ਚਾਲੂ ਕੀਤੇ ਆ।
ਸਰ, ਗੱਲ ਕੋਈ ਨਹੀਂ ਹੋਈ, ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ। ਗੁੱਡੀ ਵਧਾਉਣ ਦੇ ਸੀ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਢੀ ਗਈ ਆ। ਇਹ ਸਾਡੀ ਗੁੱਡੀ ਵੱਢੀ ਗਈ ਤੇ ਇਹਨਾਂ ਚਾਂਗਰਾਂ ਮਾਰੀਆਂ, ਉਹਨਾਂ ਦੀ ਗੁੱਡੀ ਵੱਢੀ ਗਈ ਤੇ ਇਹਨਾਂ ਸਾਡੇ ਬੰਦਿਆਂ ਚਾਂਗਰ ਮਾਰੀ ਆ, ਵੀ ਆਈ ਵੋਈ ਕੀਤੀ ਆ। ਮੇਰਾ ਨਾਮ ਸਰ ਸੋਨੀਆ।
ਕਿਹੜੇ ਪਿੰਡ ਦੇ?
ਰਾਮੂ ਵਾਲੇ।
ਕੀ ਗੱਲ ਹੋਈ?
ਸਰ, ਗੱਲ ਕੋਈ ਨਹੀਂ ਹੋਈ, ਸਿਰਫ ਗੁੱਡੀ ਗੁੱਡੀ ਤੋਂ ਗੱਲ ਹੋਈ ਆ। ਗੁੱਡੀ ਵਧਾਉਣ ਦੇ ਸੀ ਮੁੰਡੇ ਤੇ ਉਹਨਾਂ ਦੀ ਗੁੱਡੀ ਵੱਢੀ ਗਈ ਆ। ਇਹ ਸਾਡੀ ਗੁੱਡੀ ਵੱਢੀ ਗਈ ਤੇ ਇਹਨਾਂ ਚਾਂਗਰਾਂ ਮਾਰੀਆਂ, ਉਹਨਾਂ ਦੀ ਗੁੱਡੀ ਵੱਢੀ ਗਈ ਤੇ ਇਹਨਾਂ ਸਾਡੇ ਬੰਦਿਆਂ ਚਾਂਗਰ ਮਾਰੀ ਆ, ਵੀ ਆਈ ਵੋਈ ਕੀਤੀ ਆ। ਇੱਥੋਂ ਉਹਨਾਂ ਰੋੜੇ ਚਲਾਉਣੇ ਚਾਲੂ ਕਰਤੇ, ਗਾਲ ਕੱਢਤੀ ਤੇ ਰੋੜੇ ਚਲਾਉਣੇ ਚਾਲੂ ਕਰਤੇ ਆ। ਤੇ
ਤੁਹਾਡੇ ਘਰ ਦਾ ਕੀ ਨੁਕਸਾਨ ਹੋਇਆ?
ਸਾਡੇ ਘਰ ਦਾ ਸਰ ਸਾਰਾ ਕੁਛ ਹੀ ਤੋੜ ਭੰਨ ਗਏ, ਸਾਰੇ ਇੱਕ ਚੀਜ਼ ਨਹੀਂ ਸਾਡੇ ਘਰ ਦੀ ਛੱਡੀ। ਸਾਰਾ ਕੁਛ, LCD, ਸਾਡੀ ਅਲਮਾਰੀ, ਕੀ ਵਾਸ਼ਿੰਗ ਮਸ਼ੀਨ, ਭਾਂਡਾ ਛੰਨਾ, ਇੱਕ ਇਹ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਚੀਜ਼ਾਂ ਹੀ ਤੋੜ ਭੰਨ ਦਿੱਤੀਆਂ ਵਾ। ਸਾਡੇ ਘਰੇ 50,000 ਰੁਪਈਆ ਸੀ, ਸਾਡੀ ਗੁੜੀਆ ਦਾ ਵਿਆਹ ਦਿੱਤਾ ਵਾ, ਦੂਸਰੇ ਮਹੀਨੇ ਦੇ ਵਿੱਚ ਵਿਆਹ ਆ। ਦੋ ਛਾਪਾਂ ਆ ਸਾਡੀਆਂ, ਉਹ ਵੀ ਉਹਨਾਂ ਜਿੰਦਰਾ ਤੋੜ ਕੇ ਸਾਡੀਆਂ ਕੱਢ ਲਈਆਂ ਵਾ ਤੇ ਸਾਡੀਆਂ ਪੈਸੇ ਵੀ ਸਾਡੇ ਕੱਢ ਲਏ ਆ। ਸਾਡੇ ਘਰ ਦਾ ਇਹ ਸਭ ਕੁਛ ਤੋੜ ਭੰਨ ਦਿੱਤਾ। ਅਸੀਂ ਸਿਰਫ ਆਪਣੇ ਬੱਚੇ ਬਚਾਏ ਆ ਬੜੀ ਮੁਸ਼ਕਲ ਨਾਲ ਅਸੀਂ।
ਹੋਰ ਕਿਹੜੇ ਕਿਹੜੇ ਘਰ ਦਾ ਨੁਕਸਾਨ ਹੋਇਆ?
ਹੋਰ ਇਹਨਾਂ ਦੇ ਘਰ ਦਾ ਵਾ, ਇਹਨਾਂ ਚਾਰ ਪੰਜ ਘਰ ਆ ਸਾਡੇ, ਇਹਨਾਂ ਦਾ ਆਟੋ ਊਟੋ ਭੰਨਤਾ ਵਿਚਾਰਿਆਂ ਦਾ ਤੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਵੀ ਨਹੀਂ ਆ। ਇਹਨਾਂ ਦਾ ਭਾਜੀ ਹੁਣਾਂ ਦਾ ਏ।
ਕਿੰਨੇ ਕੁ ਮੁੰਡੇ ਆਏ?
100 ਮੁੰਡਾ ਸੀ ਭਾਜੀ। ਇਹ ਹੈਪੀ ਨੇ ਤੇ ਲੱਖਾ ਤੇ ਇੱਕ ਅਜੀ ਪਾ ਲਿਆ ਤੇ ਦੋ ਇਹਨਾਂ ਦੇ ਦੋਹਤੇ ਆ। ਇਹਨਾਂ ਨੇ ਮੁੰਡੇ ਸੱਦੇ, ਹੈਪੀ ਨੇ ਮੁੰਡੇ ਸੱਦੇ ਬਾਹਰੋਂ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਉਹਨਾਂ ਫੈਰ ਫੂਰ ਵੀ ਕੱਢੇ ਆ ਤੇ ਕਿਰਪਾਨਾਂ ਸੀ, ਦਾਤਰ ਦੂਤਰ ਸੀ ਉਹਨਾਂ ਕੋਲ। ਤੇ ਅਸੀਂ ਸਰ ਵੇਖਦੇ ਰਹੇ ਲੁੱਕ ਕੇ, ਪਰ ਸਾਡੇ ਬੰਦੇ ਘਰੇ ਨਹੀਂ ਹੈਗੇ ਤੇ ਅਸੀਂ ਲੁੱਕ ਕੇ ਵੇਂਹਦੇ ਰਹੇ ਆ।
ਉਹਨਾਂ ਦਾ ਕਹਿਣਾ ਵੀ ਸਾਡਾ ਨੁਕਸਾਨ ਹੋਇਆ, ਕਦੇ ਤੁਸੀਂ ਬੰਦੇ ਕੋਲ ਆਏ?
ਸਰ ਨਹੀਂ, ਸਾਡੇ ਬੰਦੇ ਜਦੋਂ ਉਹਨਾਂ ਫਿਰ ਨੁਕਸਾਨ ਕੀਤਾ ਵਾ, ਫਿਰ ਇਹ ਵੀ ਗਏ ਆ। ਇਹ ਗੱਲ ਚਲੋ ਇਹਨਾਂ ਨੇ ਵੀ ਪਏ, ਪਰ ਉਹਨਾਂ ਨੇ ਸਾਡੇ ਨਾਲ ਬਹੁਤ ਪਹਿਲ ਕੀਤੀ ਆ ਪਹਿਲਾਂ ਸਾਡੇ ਨਾਲ, ਤੇ ਅਸੀਂ ਤਾਂ ਸਿਰਫ ਆਪਣੇ ਬੱਚੇ ਲੈ ਕੇ ਕਿਸੇ ਦੇ ਘਰ ਲੁਕੇ ਰਹੇ ਆ ਤੇ ਆਪਣੇ ਬੱਚੇ ਬਚਾਏ ਆ।
ਮੋਟਰਸਾਈਕਲ ਦੀ ਭੰਨ ਤੋੜੀ?
ਹਾਂਜੀ, ਮੋਟਰਸਾਈਕਲ ਵੀ ਉਹਨਾਂ ਸਾਡੇ ਚਾਰ ਪੰਜ ਭੰਨਤੇ ਆ।
ਹੁਣ ਕੀ ਮੰਗ ਕਰਦੇ?
ਅਸੀਂ ਸਰ ਇਹੋ ਮੰਗ ਕਰਦੇ ਆ, ਇਹ ਹੈਪੀ ਨੂੰ ਸਜ਼ਾ ਹੋਣੀ ਚਾਹੀਦੀ ਕੜੀ ਤੋਂ ਕੜੀ, ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ, ਸਾਡੀ ਹੱਥ ਜੋੜ ਕੇ ਬੇਨਤੀ ਆ।
ਗਲੀ ਦੇ ਰੋੜੇ ਖਿਲਰੇ, ਉਹ ਕਿਹਨਾਂ ਨੇ ਖਿਲਾਰੇ?
ਉਹਨਾਂ ਨੇ ਹੀ ਖਿਲਾਰੇ ਆ ਸਰ, ਉੱਤੋਂ ਮੌਂਟੀ ਤੋਂ ਰੋੜੇ ਮਾਰਦੇ ਰਹੇ ਆ ਵੀ ਉੱਤੋਂ ਰੋੜੇ। ਸਾਡੀ ਗੁੜੀਆ ਲੀੜੇ ਕੱਪੜੇ ਲਾਹੁਣ ਗਈ ਆ ਕੋਠੇ ਤੋਂ, ਬਾਅਦ ਚੋਂ ਸਾਡੀ ਵੱਡੀ ਮੰਮੀ ਜੀ ਆ ਬਜ਼ੁਰਗ, ਉਹਨਾਂ ਦੇ ਵੀ ਉਹਨਾਂ ਰੋੜੇ ਚਲਾਏ ਆ। ਉਹਨਾਂ ਨੇ ਸਾਨੂੰ ਗਾਲ ਮੰਦਾ, ਸਾਡੀਆਂ ਕੁੜੀਆਂ ਨੂੰ ਗੰਦੀਆਂ ਮੰਦੀਆਂ ਗਾਲਾਂ ਉਹਨਾਂ ਕੱਢੀਆਂ ਵਾ।
ਕੀ ਮੰਗ ਕਰਦੇ?
ਅਸੀਂ ਸਰ ਇਹੋ ਮੰਗ ਕਰਦੇ, ਸਾਨੂੰ ਸਿਰਫ ਇਨਸਾਫ ਮਿਲਣਾ ਚਾਹੀਦਾ ਵਾ। ਇਹ ਹੈਪੀ ਨੂੰ ਤੇ ਲੱਖੇ ਨੂੰ, ਇਹਨਾਂ ਨੂੰ ਇੱਕ ਵਾਰੀ ਸਾਨੂੰ ਇਨਸਾਫ ਦਿਓ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ ਬਸ।
ਭਾਜੀ, ਮੇਰਾ ਨਾਂ ਰਣਜੀਤ ਕੌਰ ਆ।
ਪਿੰਡ ਕਿਹੜਾ ਹੈ?
ਪਿੰਡ ਰਾਮੂਵਾਲ।
ਕੀ ਗੱਲ ਹੋਈ ਗੱਲ?
ਭਾਜੀ, ਇਹ ਨਾ ਮਤਲਬ ਕਿ ਪਹਿਲਾਂ ਗੁੱਡੀਆਂ ਉੱਤੇ ਵਧਾਉਣ ਡਏ ਸੀ, ਅਸੀਂ ਥੱਲੇ ਕੱਪੜੇ ਕੁੱਪੜੇ ਧੋਣ ਡਏ ਸੀ। ਮੰਮੀ, ਮੇਰਾ ਘਰ ਵਾਲਾ ਨਹੀਂ ਘਰ ਹੈਗਾ, ਉਹ ਝੂਲਿਆਂ ਤੇ ਗਿਆ ਸੀ। ਇਹ ਬਾਅਦ ਵਿੱਚ ਨਾ ਇੱਦਾਂ ਚਾਂਗਰਾਂ ਮਾਰਨ ਲੱਗ ਪਏ ਤੇ ਸਾਡਾ ਦੋਹਤੇ ਨੇ ਕਿਹਾ ਵੀ ਚਾਂਗਰਾਂ ਨਹੀਂ ਮਾਰਨੀਆਂ, ਤੁਸੀਂ ਉੱਦਾਂ ਗੁੱਡੀਆਂ ਵਧਾਓ। ਮਤਲਬ ਕਿ ਇਹ ਦੂਜੀ ਪਾਰਟੀ ਦਾ, ਉਹਨੇ ਫੜ ਕੇ ਤੇ ਸਾਡੇ ਮੁੰਡੇ ਨੂੰ ਗਾਲ ਕੱਢੀ ਕੁੜੀ ਦੀ। ਫਿਰ ਇਹਨਾਂ ਮਗਰੇ ਉਸੇ ਵੇਲੇ ਰੋੜੇ ਮਾਰਨੇ ਚਾਲੂ ਕੀਤੇ ਆ। ਚਾਲੂ ਕੀਤੇ, ਬਾਅਦ ਵਿੱਚ ਇਹ ਆਣ ਕੇ ਸਾਡੇ ਆਵੇ ਆਂਦੀ ਇੱਧਰਲੇ ਬੈਕ ਸਾਈਡ ਨੰਗੇ ਹੋ ਕੇ, ਫਿਰ ਉਸੇ ਵੇਲੇ ਫਿਰ ਇਹਨਾਂ ਨੇ ਆਣ ਕੇ ਨਾ ਉੱਪਰ ਫਿਰ ਸਾਡੇ ਮੁੰਡਿਆਂ ਦੇ ਗਲ ਪਏ, ਮੁੰਡਿਆਂ ਦੇ ਸਿਰ 'ਚ ਕੜੇ ਕੁੜੇ ਮਾਰੇ।
ਨੰਗੇ ਹੋ ਕੇ ਆਏ ਅਲਖ ਨੰਗੇ।
ਉਹ ਤੋਂ ਬਾਅਦ ਸਾਡੀ ਫਿਰ ਇਹਨਾਂ ਰਾਤ ਤੋੜ ਭੰਨ ਕੀਤੀ ਆ। ਇਹ ਹੈਗੇ ਭਾਜੀ 100 ਬੰਦ ਮੁੰਡੇ ਸੀ, ਬਹੁਤ ਮੁੰਡੇ ਚੜੇ ਸੀ ਉੱਤੇ ਕੋਠੇ ਤੇ, ਪਿੰਡ ਦੇ ਵਿੱਚੋਂ ਵੀ ਬਹੁਤ ਚੜੇ ਇਹਨਾਂ ਦੇ।
ਕੀ ਕੀ ਨਾਮ ਸਾਰਿਆਂ ਦਾ? ਕਿੰਨਾ ਨਾਲ ਕਿੰਨਾ ਨਾਲ ਝਗੜਾ ਹੋਇਆ, ਸਾਰੇ ਨਾਂ ਦੱਸੋ ਤੁਸੀਂ।
ਇੱਕ ਦਾ ਨਾਂ ਰੋਹਿਤ, ਇੱਕ ਦਾ ਨਾਂ ਰੋਬਨ ਤੇ ਮੋਹਿਤ ਤੇ ਇੱਕ ਲੱਖਾ ਭਈਆ, ਦੋ ਗੁਰਜੀਤ, ਜੱਗਾ, ਮਿੱਠਣ, ਸਤਨਾਮ, ਘੰਮਾ, ਘੰਮੇ ਦਾ ਇੱਕ ਮੁੰਡਾ ਵਾ।
ਪ੍ਰਿੰਸ, ਪ੍ਰਿੰਸ।
ਹਾਂਜੀ, ਇਹਨਾਂ ਕੋ ਕਿਰਪਾਨਾਂ ਤੇ ਦਾਤਰੀ ਭਾਜੀ, ਕਿਰਪਾਨਾਂ ਤੇ ਦਾਤਰੀ,
ਆ ਹਥਿਆਰ ਹੀ ਨਿਕੇ।
ਕਿਹੜੇ ਕਿਹੜੇ ਘਰ ਦੀ ਭੰਨ ਤੋੜ ਕੀਤੀ ਆ?
ਨਹੀਂ ਜਾਓ, ਚੁੱਪ ਕਰ ਜੋ, ਰੌਲਾ ਨਾ ਪਾਓ।
ਕਿਰਪਾਨਾਂ ਤੇ ਦਾਤਰੀ ਇਹਨਾਂ ਦੇ ਕੋਲ। ਤੇ ਅਸੀਂ ਇਹਨਾਂ ਨੂੰ ਡੱਕਦੇ ਆ ਵੀ ਇਹ ਕੰਮ ਨਹੀਂ ਕਰਨ ਦੇਣਾ। ਇਹ ਚਿੱਟਾ ਵੇਚਦੇ, ਸ਼ਰਾਬ ਵੇਚਦੇ ਸਾਡੇ ਲਾਗੇ। ਆਹ ਜਿਹੜੀ ਮਤਲਬ ਕਿ ਸੜਕ ਬਣ ਡਈ ਨਾ ਮੇਨ, ਉਹ ਤੋਂ ਇਹ ਮੁੰਡੇ ਜਿਹੜੇ ਆ ਨਾ ਇਕੱਠੇ ਹੋ ਕੇ ਇਹ ਸਰੀਆ ਚੁੱਕ ਚੁੱਕ ਕੇ ਰਾਤ ਨੂੰ ਤੇ ਵੇਚਦੇ ਆ। ਅਸੀਂ ਇਹ ਕੰਮ ਨਹੀਂ ਹੋਣ ਦੇਣਾ ਇੱਥੇ। ਇਹੋ ਗੱਲ ਹੋਈ ਬਾਅਦ 'ਚ ਜਦੋਂ ਇਹਨਾਂ ਕੋਠੇ ਦੇ ਉੱਤੇ ਜਦੋਂ ਚੜ੍ਹੇ ਆਣ ਕੇ ਸਾਡੇ ਟੱਬਰ ਨੂੰ ਆਣ ਕੇ ਪੈ ਗਏ।
ਬਰੇ
ਫਿਰ ਇਹ ਇਹਨਾਂ ਜੋ ਲੱਗੇ ਚੀਜ਼ਾਂ ਹੀ ਤੋੜੀ ਗਏ, ਜੋ ਗਾੜੀ ਆਉਂਦਾ ਉਹ ਤੋੜੀ
ਕਿੰਨੇ ਕੁ ਭੰਨ ਤੋੜ ਕੀਤੀ ਘਰ ਦੀ?
ਸਾਰੀ ਕਰ ਗਏ ਭਾਜੀ, ਨਾਲੇ ਪੈਸੇ ਵੀ ਕੱਢ ਕੇ ਲੈ ਗਏ।
ਇੱਕ ਗੋਰਾ ਹੀ, ਗੋਰਾ ਤੇ ਗੋਪੀ, ਇੱਕ ਗੋਰਾ ਗੋਪੀ,
ਤੇ ਪੁਲਿਸ ਆਈ ਮੌਕੇ ਤੇ?
ਇਹ ਗਗਨ ਇੱਕ ਲੱਭਾ ਸੀ।
ਇੱਕ ਗੋਰਾ, ਇੱਕ ਜੋ ਗੋਪੀ।
ਪੁਲਿਸ ਆਈ ਮੌਕੇ ਤੇ?
ਸਵੇਰੇ ਆਏ, ਰਾਤ ਆਏ ਉੱਦਾਂ, ਪਰ ਸਾਡੇ ਹੀ ਮੁੰਡਿਆਂ ਮਾੜਿਆਂ ਨੂੰ ਮਾਰ ਮੂਰ ਕੇ ਚਲ ਗਏ ਜਿਹੜੇ ਸਾਡੇ ਨੇ ਘਰੇ ਸੀ
ਬੋਲੀ ਉਹਨਾਂ ਨੇ
ਤੁਹਾਡੇ ਸੱਟਾਂ ਲੱਗੀਆਂ ਕਿਸੇ ਦੇ?
ਬੱਚੇ।
ਆਹੋ,
ਹਾਂਜੀ, ਲੱਗੀਆਂ
ਕਿਹਦੇ ਕਿਹਦੇ ਲੱਗੀਆਂ ਸੱਟਾਂ?
ਹਸਪਤਾਲ ਆ।
ਹਸਪਤਾਲ।
ਇੱਕ ਇੱਕ ਮੇਰੇ ਬੇਟੇ।
ਇੱਕ ਕਾਸ਼ ਦੇ ਆ, ਇੱਕ ਕਾਸ਼ ਦੇ ਡੈਡੀ ਦੇ ਆ, ਇੱਕ ਸਾਡੀ ਗੁੜੀਆ ਦੇ ਆ।
ਇਹ ਪਿੰਡ ਰਾਮੂਵਾਲ ਤੋਂ ਇੱਕ ਕੰਟਰੋਲ ਰੂਮ ਤੋਂ ਬਜਰੀਆ ਇੱਕ ਕਾਲ ਰਿਸੀਵ ਹੋਈ ਵੀ ਪਿੰਡ 'ਚ ਝਗੜਾ ਹੋ ਰਿਹਾ। ਪਹਿਲਾਂ ਝਗੜਾ ਹੋ ਰਿਹਾ, ਪਹਿਲਾਂ ਮੁਲਾਜ਼ਮ ਗਏ, ਜਾ ਕੇ ਸੌਰਟ ਆਊਟ ਕਰ ਆਏ ਸੀ। ਫਿਰ ਜਾ ਕੇ ਮੌਕਾ ਵੇਖਿਆ ਗਿਆ ਜਾ ਕੇ ਸ਼ਾਮ ਰਾਤ ਦੋਵੇਂ ਪਾਰਟੀਆਂ ਝਗੜਾ ਹੋਇਆ, ਦੋਵੇਂ ਪਾਰਟੀਆਂ, ਦੋ ਪਾਰਟੀਆਂ ਸੀ, ਦੋਵਾਂ ਪਾਰਟੀਆਂ ਦੋਵਾਂ ਘਰਾਂ ਦਾ ਨੁਕਸਾਨ ਹੋਇਆ। ਜਿਨ੍ਹਾਂ ਨੂੰ ਰਾਤ ਮੌਕਾ ਵੇਖ ਕੇ ਰਾਤ ਇਹਨਾਂ ਨੂੰ ਸਵੇਰ ਰਾਤ ਦਾ ਕਿਹਾ ਸਟੇਟਮੈਂਟ ਦਰਜ ਕਰਾਉਣ ਵਾਸਤੇ, ਜਿਹੜੇ ਇੱਥੇ ਸਟੇਟਮੈਂਟ ਦਰਜ ਕਰਾਉਣਗੇ, ਜਿਵੇਂ ਸਟੇਟਮੈਂਟ ਦਰਜ ਕਰਾਉਣਗੇ, ਜੋ ਕਰਾਉਣਗੇ, ਉਹਦਾ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੱਦਾਂ ਦਾ ਨੁਕਸਾਨ ਹੋਇਆ ਘਰ ਦੇ ਵਿੱਚ, ਕੀ ਭੰਨ ਤੋੜ ਕੀਤੀ ਗਈ?
ਘਰ ਦੇ ਵਿੱਚ ਫਰਿੱਜ ਫਰੂਜ ਮਾੜਾ ਮੋਟਾ ਜਿਹੜਾ ਨੁਕਸਾਨ ਹੋਇਆ ਵਾ, ਇੱਕ ਵਾਰ ਬਾਈਕ ਬੂਈਕ ਦਾ, ਤੇ ਜੋ ਸਾਰਾ ਮੌਕਾ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਹੈ, ਜੋ ਮੁਤਾਬਕ ਦੋਵੇਂ ਜੋ ਬਿਆਨ ਆਪਣੇ ਦਰਜ ਕਰਾਉਣਗੇ ਕਿਹਾ ਉਹਨਾਂ ਨੂੰ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਸੀਨੀਅਰ ਅਫਸਰਾਂ ਨੇ ਸਾਰੇ ਧਿਆਨ ਵਿੱਚ ਹੈ ਜੀ।
ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਬਸ ਇੱਕ ਪਤੰਗਬਾਜ਼ੀ ਦੇ ਕਰਕੇ ਝਗੜਾ ਹੋਇਆ। ਪਤੰਗਬਾਜ਼ੀ ਦੇ ਜਾਂ ਜਿੱਦਾਂ ਬੋਬਾ ਹੋ ਜਾਂਦੀ ਹੈ, ਬੋਬਾ ਇੱਦਾਂ ਬੜਕਾ ਬੁੜਕਾ ਮਾਰਨ ਤੇ ਕੋਈ ਬਸ ਇਹੀ ਨਿੱਕੇ ਨਿੱਕੇ ਜਿਹੜੇ ਸ਼ਰਾਰਤੀ ਅਨਸਰਾਂ ਦੇ ਕਰਕੇ ਹੋਇਆ ਨਿੱਕਾ ਨਿੱਕਾ।
ਕੱਟੀ ਬਹੁਤ ਜਾਂਦੀ ਹੈ। ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਜੋ ਜਿੱਦਾਂ ਸਟੇਟਮੈਂਟ ਹੋਊਗੀ ਉੱਦਾਂ ਬਣਦੀ ਕਾਰਵਾਈ ਕੀਤੀ ਜਾਊਗੀ, ਜੋ ਮੌਕੇ ਤੇ ਹਾਲਾਤਾਂ ਮੁਤਾਬਕ।